ਚੰਗੇ ਡੰਗਰ ਦਾ ਤਾਂ ਚੰਗੇ ਹੀ ਲੱਗੂ, ਮੈਂ ਕੱਚੀ ਵੀ ਕਿਉਂ ਕਰਾਂ ਅਗਲੇ ਦੀ ਬੱਕਰੀ।
ਰਾਜੂ।
ਤੇਈ
ਨਹੀਂ।
ਚੌਵੀ ਹਜ਼ਾਰ ਦੀ ਦਿੰਨਾ, ਪੱਚੀ ਦੀ ਦਿੰਨਾ ਹੁਣ।
ਪੈਂਤੀ ਹਜ਼ਾਰ ਦੀ ਲਈ।
ਸ਼ਾਬਾਸ਼।
ਐਦੂ
ਨਹੀਂ ਗੱਲ ਕੁਛ ਉਹਨੇ ਵੀ ਵਜਨਦਾਰ ਕਰੀ ਹੈ।
ਕੀ ਫਾਇਦਾ?
ਕਿੰਨੇ ਦੀ ਦੇਣੀ ਆ?
ਹੈ ਦੱਸਿਆ ਇਹਨਾਂ ਨੂੰ ਪੈਂਤੀ ਹਜ਼ਾਰ ਦੀ।
ਕਿੰਨੇ? ਪੈਂਤੀ ਪੈਂਤੀ ਨੂੰ ਛੱਡ ਕੇ ਦੱਸ ਕਿੰਨੇ?
ਨਾ ਨਾ ਨਾ।
ਮੇਰੇ ਮੂਹਰੇ ਤਾਂ ਤੂੰ ਹਜ਼ਾਰ ਘਟ ਗਿਆ ਤੀ ਓਏ।
ਹੈ
ਵੀਹ ਕਹਿੰਦੇ ਨੇ ਜੀ।
ਮੈਂ ਬੱਕਰੀ ਦਾ
ਲੈ ਪਰਾਂ ਤਾਂ ਹੋ ਵੀਰੇ,
ਆਜੋ ਜੀ ਆਜੋ।
ਦਿਖਾਉਂਦੇ ਤਾਂ ਹੈਗੇ ਆ, ਬੰਦਾ ਖੜਾ ਤੇ ਇਹ ਕਹਿੰਦਾ
ਆਜੋ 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 ਰਾਜੂ ਜੀ।
ਆਲੇ ਦੁਆਲੇ ਚੌੜੇ ਹੋ ਜਾਓ ਗੈਲ ਨੂੰ। ਤੂੰ ਹੀ ਦਿਖੀ ਜਾਂਦਾ ਵੀਡੀਓ ਚ, ਬੱਕਰੀ ਕੀ ਦਿਖਾਵਾਂਗੇ?
ਹਾਂ, ਤੇਰਾ ਖੁੱਲਾ ਕਰ ਆਲਾ ਵੀਹ ਲਾਉਣਾ।
ਹਾਂ
ਚੌੜਾ ਹੋ ਜਾ ਰਾਜੂ, ਚੌੜਾ ਹੋ ਜਾ।
ਉਹ ਭਾਈ ਚੌਧਰੀ ਸਾਹਿਬ ਉਰੇ ਆ ਜਾ। ਵੀਹ ਹਜ਼ਾਰ ਦਿੰਦੇ ਨੇ।
ਨਹੀਂ ਬਾਈ।
ਹੈ ਹੋਰ ਫਿਰ ਕੀ ਲਵੇਂਗਾ?
ਨਾ, ਬਾਅਦ ਨੂੰ ਦਸ ਹਜ਼ਾਰ ਦੋ ਹਜ਼ਾਰ ਘੱਟ ਵੱਧ।
ਇੰਨਾ ਨਹੀਂ ਬੱਬੂ, ਤੂੰ ਗੱਲ ਕਰ ਦੇਣ ਵਾਲੀ ਲੈ ਜਾਂਦੇ ਆ।
ਹੋਏ ਬਾਈ, ਲੱਗਿਆ ਹੈ ਮੁੱਲ ਤੇ, ਲੱਗਿਆ ਹੈ ਮੁੱਲ ਤੇ, ਪੂਰੀ ਲਾਇਆ ਬੰਦੇ ਫਿਰ।
ਹੈ ਕਿਹਨੇ ਲਾਇਆ ਅੱਜ?
ਹਾਂ ਹੁਣੇ ਮੈਂ ਕਿੰਨੇ ਲਾਤੇ ਹੁਣ ਤੈਨੂੰ ਕੀ ਦੱਸਾਂ।
ਕਿੰਨਾ ਲਾਤਾ?
ਤਾਂ ਬਾਈ ਹਜ਼ਾਰ ਹੋ ਗਿਆ ਯਾਰ। ਆਪੇ ਰਾਜੂ ਕਰੂਗਾ ਬਾਈ। ਰਾਜੂ ਜੈ ਜੈ ਹਾਂ, ਕਿੰਨਾ
ਫਿਰ ਉਹ ਤਾਂ ਕਹਿੰਦਾ ਬੰਦੇ ਲਾ ਕੇ ਮੁੱਲ, ਹੁਣ ਆਪਾਂ ਨੂੰ ਕੀ ਪਤਾ ਕੀ ਲਾ ਗਏ।
ਬਾ ਕਿੰਨੇ ਹੀ ਲੱਗ ਗਈ, ਤੁਸੀਂ ਆਪਦਾ ਭੁਗਤਾ ਲਓ, ਬਸ ਕੋਈ ਗੱਲ ਨਹੀਂ।
ਅਸੀਂ ਤਾਂ ਲਾਤਾ ਫਿਰ।
ਬਾਈ ਕਹਿੰਦੇ ਨੇ।
ਨਾ
ਫਿਰ ਹੋਰ ਕੀ ਕਰੀਏ?
ਤੂੰ ਵੀ ਪੁਰਾਣਾ ਭਾਂਡਾ ਹੈ, ਕਰ।
ਪੁਰਾਣਾ ਭਾਂਡਾ ਤਾਂ ਹੈਗੇ ਆ ਜੀ, ਹੁਣ ਚੰਗੇ ਡੰਗਰ ਦਾ ਤਾਂ ਮਾੜਾ ਮੋਟਾ ਚੰਗਾ ਹੀ ਮੁੱਲ ਲੱਗੂ।
ਤੂੰ ਦੀਦੀ ਆ, ਬੱਕਰੀ ਵੀ ਕਿੱਡੀ ਆ।
ਕੀ ਲਾਉਣਾ ਤੂੰ ਲਾ ਦੱਸ।
ਚੰਗੇ ਡੰਗਰ ਦਾ ਤਾਂ ਚੰਗਾ ਹੀ ਲੱਗੂ, ਮੈਂ ਕੱਚੀ ਵੀ ਕਿਉਂ ਕਰਾਂ ਅਗਲੇ ਦੀ ਬੱਕਰੀ?
ਰਾਜੂ ਚੱਲ।
ਤੇ ਰਾਜੂ ਲਾ।
ਉਹ ਵੀ ਗੁੱਜਰ ਦਾ ਪੁੱਤ ਹੈ, ਮਨ ਮਨੇ ਡਾਂਗ ਲੈ ਕੇ ਗੈਲ ਪੈ ਜੇ ਵੀ ਤੂੰ ਮੇਰੀ ਬੱਕਰੀ ਦੇ ਕੱਚਾ ਮੁੱਲ ਲਾਉਣਾ ਓਏ।
ਲਾ ਲਾ ਲਾ।
ਪੂਰੇ ਅੱਠ ਦੰਦ ਬੱਕਰੀ ਆ, ਦੇਖ ਸਕਦੇ ਹੋ।
ਅੱਲਾ ਲੈਵਲ ਨੂੰ ਚੈੱਕ ਕਰ ਲਾ ਤੂੰ ਉੱਪਰ ਮਾਰ ਦੇਵਾ ਦੇ
ਹੈ ਲੇਵਾ ਤੁਸੀਂ ਕਰੋ ਜੀ, ਮੈਂ ਤਾਂ ਚੈੱਕ ਕਰੀ ਫਿਰਦਾ।
ਕਰਦੇ ਕਰ।
ਇਹਦੇ ਕੋਈ ਗੱਠ ਨਹੀਂ ਕੋਈ ਹੋਰ।
ਕੁਛ ਨਹੀਂ,
ਲੈ ਲੈ ਪੋਲਾ ਪਿਆ, ਕੱਲ ਨੂੰ ਜੋ ਮਰਜ਼ੀ ਵੀ ਕੁਛ ਹੋ ਸਕਦਾ, ਅੱਜ ਦੀ ਤਾਂ ਜ਼ਿੰਮੇਵਾਰੀ ਹੈ।
ਮਾੜੀ ਮੋਟ।
ਹੁਣ ਕਰਮ ਤਾਂ ਕੋਈ ਲਾ ਕੇ ਤੋਰਦਾ ਨਹੀਂ,
ਕੋਈ ਗੱਲ ਨਹੀਂ, ਥਣਾ ਥਣਾ ਦਾ ਕੋਈ ਚੱਕਰ
ਕਰਮ ਥੋੜੀ ਲਾ ਕੇ ਤੋਰਾਂਗੇ ਆਪਾਂ, ਇਹ ਤਾਂ ਰੱਬ ਨੇ ਲਾਉਣੇ ਨੇ। ਕੇਰਾਂ ਆਪਾਂ ਸਬੂਤ ਦੇਵਾਂਗੇ ਚੱਲਦੀ ਗੱਡੀ ਵਧੀਆ।
ਯਾਰ ਹੋਰ ਪਾਈ ਸਹੀ ਕਰ।
ਤੇਈ ਹੋ ਗਿਆ ਭਾਈ, ਤੇਈ ਚੌਵੀ ਹਜ਼ਾਰ ਦੀ ਦਿੰਨਾ, ਪੱਚੀ ਦੀ ਦਿੰਨਾ, ਹੁਣ ਕੀ ਕਰਾਂ?
ਨਾ। ਨਹੀਂ
ਬਸ ਹੁਣ ਨਾ ਕਰੀ।
ਮੁੱਲ ਲੱਗਿਆ ਹੈ, ਲੱਗਿਆ ਹੈ ਮੁੱਲ, ਤਾਂ ਹੀ ਤੈਨੂੰ ਕਹਿੰਦਾ ਵੀ ਤੂੰ
ਹੈ ਫਿਰ ਥੋੜਾ ਜਿਹਾ ਹੋਰ।
ਦਸ ਦਾ ਲੱਗਾ ਉਹਦੇ ਕੋਲ ਗਿਆ।
ਓਏ ਐਵੇਂ ਦੱਸਦੀ
ਮੈਨੂੰ ਪਤਾ ਲੱਗਿਆ ਉਹ ਦੇ।
ਤੁਸੀਂ ਸੌਦਾ ਮੁੱਲ ਲਾਉਂਦੇ ਹੋ, ਪਰਾਂ ਜਾ ਕੇ ਲਾ ਦਿੰਦੇ ਹੋ।
ਚੱਲ ਚੱਲ ਕੋਈ ਨਾ, ਦਸ ਵੀ ਉਹ ਛੱਡੇਗਾ ਕਿੱਥੋਂ ਤੱਕ?
ਬਾਹ ਬੜਾ ਪੈਂਤੀ ਹਜ਼ਾਰ ਦੀ ਲਈ।
ਨਹੀਂ ਬਾਈ।
ਸ਼ਾਬਾਸ਼।
ਐਦੂ ਘੱਟ ਬਸ ਕੀ ਫਾਇਦਾ ਵੀ ਹਜ਼ਾਰ।
ਨਹੀਂ ਗੱਲ ਕੁਛ ਉਹਨੇ ਵੀ ਵਜਨਦਾਰ ਕਰੀ ਹੈ।
ਆਹ ਦੱਸੇ ਵੀ ਸਹੀ ਬੰਦਾ।
ਬਸ ਸਹੀ ਦੱਸਤਾ,
ਨੁਕਸ ਨਾ ਹੋਵੇ ਭਾਈ ਇਹਦੇ ਚ, ਆਪਦਾ ਦੇਖ ਲੈ ਭਾਈ ਤੋੜ।
ਕੋਈ ਨੁਕਸ ਨਹੀਂ। ਐ ਟਰਾਈ ਕਰ ਬਈ ਕੀ ਰੂ ਵਰਗਾ ਚੱਡਾ ਜਮਾ ਤੁੱਲਾ।
ਅੱਜ ਦੀ ਘੜੀ ਟੱਲੀ ਵਰਗੀ ਹੈ, ਕਿਉਂ ਜੀ?
ਸਹੀ ਸਹੀ ਆਦਾ ਬੱਕਰਾ।
ਰਾਜੀ ਕੁਸੀ ਸੂਪੀ ਮੱਝ ਵਰਗੀ ਬੱਕਰੀ, ਸੇਵਾ ਕਰੀ ਜਿੰਨਾ ਮਰਜੀ, ਦੁੱਧ ਲਈ ਜਾਈ। ਕਿਉਂ ਵੀ
ਚੱਲ ਵੀ ਗੁਰਮੋਹਨ,
ਨਹੀਂ, ਬਹੁਤ ਜਾਇਜ਼ ਹੋ ਗਿਆ, ਪੱਚੀ ਦਾ ਜਾਇਜ਼ ਆ।
ਗੁਰਮੋਹਨ, ਚੱਲ ਤੂੰ ਵਧਾ ਕੁਛ ਮਾੜਾ ਤਾਂ। ਚਲੋ ਵੀ ਥੋੜਾ ਐ
ਉਰੇ ਖੜੀ ਮਰ ਜਾ ਮਾਰੇ।
ਹੁਣ ਪਾਸੇ ਲੈ ਜਾ ਬੰਦੇ ਨੂੰ ਸਾਡੇ ਨੂੰ ਯਾਰ।
ਇਹਦਾ ਸੌਦਾ ਹੋਣ ਲੱਗ ਰਿਹਾ।
ਇਹ ਆਪਣੀ ਨਹੀਂ ਆ ਦੋਨੇ
हो गया क्या सौदा? नहीं हुआ,
ਚੱਲ
ਇੱਕ ਮਿੰਟ ਖੜ ਜਾ।
कर लो पट करके, फिर बाद में बोलना नहीं, क्योंकि मैं दोनों का ही करूंगा सौदा।
ਆ ਚਾਚਾ, ਆ ਪਹਿਲਾਂ ਵਾਲੇ
ਤੂੰ ਖੜ ਜਾ, ਸਾਡਾ ਇਹਦਾ ਹੋ ਜਾਂਦੇ।
ਕੋਈ ਨਹੀਂ, ਫੇਰ ਕਰ ਲਓ ਤੁਸੀਂ।
ਸੱਤ ਦੇਣਾ ਥਾ ਗਿਣ ਲਾ ਬਾਈ।
हाँ सौदा चाचा, हो गया रुपए की पल्ली वाली
ਅਰੇ ਇਸਕੋ ਮੁਕਾ ਦੋ।
ਇਹਦਾ ਸਾਡੀ ਉਰਾ ਉਹ ਫੜਾਉਨੇ ਆ, ਫੜਾਉਣੇ ਦੋ ਮਿੰਟ ਦਾ ਦੇ ਸਾਨੂੰ।
जल्दी कर लो, पट करके, नहीं तो दोनों
ਚੱਲ ਕੋਈ ਨੀ, ਇੱਕ ਮਿੰਟ
ये बकरा पट है।
ਚਾਚਾ ਗਿਣ ਲਾ
ਕਰ ਰਾਜੂ ਫਿਰ ਲਾ।
ਉਹ ਕਹਿੰਦਾ ਭਾਈ ਬਾਲਾ ਕਰਦਾ ਰਾਜੂ, ਕਹਿੰਦਾ ਤੇਰੇ ਕਰਕੇ ਮੈਂ ਹਜ਼ਾਰ ਹੋਰ ਕੱਢ ਜਾਣਾ।
ਮਾੜੇ ਪੈਸੇ ਗਿਣ।
ਦਸ ਸਤਾਈ ਹਜ਼ਾਰ।
ਚੌਂਤੀ ਕਹਿੰਦਾ।
ਨਹੀਂ, ਹੈ ਹੀ ਨਹੀਂ।
ਮੱਟੀ, ਉਹ ਮੱਟੀ, ਮੱਟੀ ਉਰੇ ਆਈ।
ਹਾਂ
ਚਾਚਾ ਹੱਥ ਮਾਰੀ ਪੈਸਿਆਂ 'ਚ।
नहीं
ਹਾਂ, ਉਹ ਨਹੀਂ, ਇੰਨਾ ਨਾ ਬੰਦਾ ਇੱਕ ਨਾ ਕਰ, ਸੁਣਤਾ ਰਹਿ ਓਏ।
और सुई भी पट है, सुन तो ले
ਓਏ ਨਹੀਂ, ਉਹ ਖੜ ਜਾ।
ਕਿਲੋ ਸੱਤ ਹਜ਼ਾਰ ਪਹਿਲਾਂ ਵਾਲੇ।
ਉਹ ਜਦੋਂ ਗਿੱਦੜ ਦੀ ਕਾਹਲੀ ਨਾਲ ਫੇਰ
ਕੋਈ ਬਾਤ ਨਹੀਂ,
ਨਹੀਂ ਨਹੀਂ ਯਾਰ,
ਨਹੀਂ ਬਕਦੇ ਹੁੰਦੇ।
ਸੱਤ ਹਜ਼ਾਰ।
ਐ ਨਾ ਕਰਿਆ ਕਰੋ ਯਾਰ।
ਕੋਈ ਨਹੀਂ,
ਠੀਕ ਆ, ਉਹ ਨਹੀਂ
बच्चे के बीस के बच्चे
ਆਪਾਂ ਉਹਨੂੰ ਲੈਣ ਨਹੀਂ ਦਿੰਦੇ।
ਕਹਿਣ ਵਾਲਾ ਵੀ ਹੋਵੇ,
ਨਹੀਂ ਯਾਰ,
ਆਪਾਂ ਲਵਾਂਗੇ, ਆਪਾਂ ਲਵਾਂਗੇ, ਆਪਾਂ ਲਵਾਂਗੇ, ਆਪਾਂ ਲਵਾਂਗੇ।
ਗੱਲ ਤਾਂ ਸਹੀ ਨੂੰ ਤਾਂ ਸਹੀ ਕਹੋ। ਲਵਾਂਗੇ ਫਿਰ, ਖੜੇ ਨੇ ਬਾਈ ਯਾਰ, ਫਿਰ ਇਹ ਗੱਲ ਕਹਿਣ
ਮਾ ਖੜ।
ਓਏ ਮੱਟੀ, ਓ ਮੱਟੀ, ਆ ਪੈਸੇ ਗਿਣ ਕੇ ਜੇਬ ਚ ਪਾ ਦੇ ਇਹਦੇ ਨਾਲ।
ਹਾਂ ਦੇ ਦੇ ਮੈਂ ਚੱਲ ਕੋਈ ਨੀ, ਦੱਸ।
ਪਹਿਲਾਂ ਲੱਖ ਰੁਪਇਆ ਦੇ ਗਿਆ ਸੀ ਤੂੰ ਉਦੋਂ,
चाचा
ਹਾਂ
ਸਾਂਭ ਕੇ ਪਾ
ਹਾਂ ਹਾਂ ਬੋਲ।
ਕਹਾ ਚ।
ਖੜ ਜਾ ਯਾਰ ਮੀਆਂ ਦੋ ਮਿੰਟ ਹੁਣ।
ਕੋਈ ਨੀ, ਕੋਈ।
ਉਹ ਨਹੀਂ, ਕਮਲਾ ਹੋ ਗਿਆ ਤੂੰ। ਹੋਰ ਐ ਨਾ ਕਰ।
ਐਵੇਂ
चलो दोनों
ਓਏ ਨਹੀਂ, ਉਹ ਲੈ ਯਾਰ।
ਫੜਾ ਦੇ।
ਹਾਂ
ਇੱਧਰ ਆ ਬਾਈ।
कर लो भाई, कर लो,
ਹਾਂ ਬੋਲ।
ਐਵੇਂ ਮੈਨੂੰ
बाद में आता मैं।
ਓਏ ਸਾਰੀਆਂ ਗੱਲਾਂ ਛੱਡ, ਇਹ ਦਿੰਦੇ ਨੇ ਸਤਾਈ ਹਜ਼ਾਰ ਇਹਦਾ।
ਹਾਂ ਹਾਂ ਬੋਲ। ਨਹੀਂ ਦੇਣੀ ਨਹੀਂ।
ਕਿੰਨੇ ਦੀ ਦੇਣੀ ਆ?
ਹੁਣ ਤਾਂ ਬਹੁਤ ਲੱਗ
ਹੈ ਦੱਸਿਆ ਇਹਨਾਂ ਨੂੰ ਪੈਂਤੀ ਹਜ਼ਾਰ ਦੀ।
ਕਿੰਨੇ? ਪੈਂਤੀ ਪੌਂਤੀ ਨੂੰ ਛੱਡ ਕੇ ਦੱਸ
ਨਾ ਨਾ ਨਾ।
ਮੇਰੇ ਮੂਹਰੇ ਤਾਂ ਤੂੰ ਹਜ਼ਾਰ ਘੱਟ ਗਿਆ ਤੀ ਓਏ।
ਕਿੰਨੇ ਦੀ ਦੇਣੀ ਆ?
ਹੈ ਉਹ ਫਿਰ
ਹਾਂ,
ਕਹਿੰਦਾ ਚੌਂਤੀ ਤੇਰੇ ਕਰਕੇ ਦੇ ਦੂੰ।
ਹੁਣ ਤੁਸੀਂ ਟਿੱਚਰਾਂ ਕਰਦੇ ਹੋ।
ਟੀਚਰਾਂ ਨਾ ਕਰਦੇ ਆ।
ਨਹੀਂ, ਟਿੱਚਰਾਂ ਨਹੀਂ ਬਾਈ।
ਫਿਰ ਤੀਹ ਤੋਂ ਅੰਦਰ ਆ ਜਾ।
ਨਹੀਂ ਟੀਚਰਾਂ ਦਾ ਨਹੀਂ।
ਹੈ ਨਹੀਂ, ਤੀਹ ਤੋਂ ਬਾਹਰ ਹੋਊਗੀ, ਅੰਦਰ ਨਹੀਂ ਹੁੰਦੀ।
ਕਿਉਂ
ਅਠਾਈ ਹਜ਼ਾਰ ਦੀ ਹੋ ਗਈ ਯਾਰ, ਕਰ ਗੱਲ।
ਨਾ ਨਾ
ਪੂਰੇ ਤੀਹ ਦੀ ਦਿੰਨਾ, ਪੂਰੇ ਤੀਹ ਦੀ ਦਿੰਨਾ।
ਨਹੀਂ।
ਆ ਛੱਡ ਕੇ ਰਾਜੂ ਉਹਦਾ ਹੱਥ ਫੜ ਹੁਣ।
ਖੜ ਜਾ, ਲੈ ਫੜੀ ਕਰਾ ਫੜਾ ਨਾ।
ਹਾਂ,
ਓਏ ਮਾੜਾ ਊਂ ਬਿਮਾਰ ਹੋ ਕੇ ਤੇ ਦੇਖਣਾ ਪਵੇ, ਆਪਰੇਸ਼ਨ ਹੋਇਆ ਇਹਦਾ, ਮੈਂ ਤਾਂ ਪਤਾ ਲੈਣ ਵੀ ਨਹੀਂ ਜਾਇਆ ਗਿਆ।
ਉਹ ਬੱਚੇ ਨੂੰ ਕਲੇਸ਼ ਨਾ ਹੁੰਦਾ। ਹਾਂ ਦੱਸ। ਹਾਂ ਪਤਾ ਤੂੰ ਕਾਹਨੂੰ ਨਾ
ਬਾਈ ਕਿੱਥੇ ਕਰਦਾ ਕੁਛ?
ਉਹ ਕਰਦੇ ਕਰਦੇ ਮੈਂ
ਬਾਹਲਾ ਨਾ ਕਰੇ, ਬਾਹਲਾ ਨਾ
ਇਕੱਤੀ ਹਜ਼ਾਰ ਦੀ ਦੇਣੀ ਹੈ ਬੱਕਰੀ ਹੈ?
ਲੈ ਨਾ, ਤੇਤੀ ਹਜ਼ਾਰ ਦੀ ਲੈ ਜਾ ਬਸ।
ਤੇਤੀ ਕਿੰਨਾ ਹੁੰਦਾ?
ਤੀਹ ਤੇ ਤਿੰਨ।
ਤੀਹ ਤੇ ਤਿੰਨ।
ਹਾਂ ਬਸ।
ਠੀਕ ਆ ਯਾਰ, ਰਹਿਣ ਦੇ ਇੱਕ ਦੂਰ।
ਇਕੱਤੀ ਦੀ ਹੋ ਗਈ ਯਾਰ, ਇਕੱਤੀ ਦੀ ਹੋ ਗਈ ਬਸ,
ਖੜ ਜਾ ਯਾਰ, ਇਹ ਲੈ ਇਕੱਤੀ ਦੀ ਦੇਵੇਂਗਾ
ਹਾਂ ਨਹੀਂ, ਨਾ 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 ਨਹੀਂ ਨਹੀਂ ਬਾਉਰੇ ਕੀ
ਹੈ? ਇਕੱਤੀ ਦੀ, ਇਕੱਤੀ ਦੀ। ਉਰੇ ਆ, ਮੈਂ ਤੈਨੂੰ ਭੱਜਣ ਨਹੀਂ ਦਿੰਦਾ। ਪੂਰੀ ਬੱਤੀ ਹਜ਼ਾਰ ਦੀ ਹੋ ਗਈ ਬੱਕਰੀ, ਚੱਕ ਹੈ।
ਚੱਲ ਫੜੋ।
ਹਾਂ, ਭੱਜ ਕਿੱਧਰ ਭੱਜੇਗਾ ਯਾਰ?
ਚੱਕ।
ਕਿਉਂ ਜੀ, ਮੈਂ ਕਦ ਭੱਜਣ ਦਿੰਦਾ ਕੇਸ ਨੂੰ? ਥੋੜੀ ਮੈਂ ਬਰੀ ਕਰੇ ਬਿਨਾਂ ਜਾਣ ਦਿੰਦਾ।
ਫੜਾ ਪੈਸੇ।
ਅਗਲੇ ਦੇ ਪਸੰਦ ਆ ਗਈ, ਉਹ ਵੀ ਜ਼ਿਮੀਂਦਾਰ ਆ ਵਿਚਾਰਾ।
ਉਹ ਯਾਰ ਚੀਜ਼ ਤਾਂ ਚੀਜ਼ ਫਿਰ ਰਾਜੂ ਜੀ,
ਅਲੱਗ ਤੂੰ ਰਾਜੂ ਯਾਰ, ਸਾਡਾ ਸੌਦਾ ਨਹੀਂ ਤਾਂ ਹਜ਼ਾਰ ਦੋ ਹਜ਼ਾਰ ਪਿੱਛੇ ਹੋਣ ਦਿੱਤਾ।
ਜਦੋਂ ਘਰੇ ਜਾਊਗਾ ਅਗਲਾ ਵੀ ਦੇਖੂ ਵੀ ਕੀ ਲੈ ਕੇ ਆਏ ਨੇ।
ਚਲੋ ਅੱਗੇ ਅੱਗੇ ਤਾਂ ਮਹਾਰਾਜ ਦੀ ਕਿਰਪਾ ਹੈ, ਮੈਂ ਨਹੀਂ ਜ਼ਿੰਮੇਵਾਰੀ ਲੈਂਦਾ।
ਚੀਜ਼ ਵੀ ਚੀਜ਼ ਆ ਫਿਰ।
ਮਾਲਕ ਲਵੇ ਨਾ ਲਵੇ, ਸਾਨੂੰ ਤਾਂ ਦੋ ਰੁਪਏ ਮਿਲ ਗਏ ਭਈ, ਠੀਕ ਹੈ, ਨਾ ਦੇਊ ਕੋਈ ਨਾ ਦੇਵੇ।
ਮੈਂ ਕਹਿੰਦਾ ਕਰ ਲੈ ਮਾੜੇ ਮਾਰ ਦੇ ਨੇੜੇ ਲਿਆ ਨੂੰ ਮੜੇ।
ਓ ਆ ਬਈ ਆ, ਇਹ ਵਿਚਾਰਾ ਦਾ ਆਪਰੇਸ਼ਨ ਹੋਇਆ, ਮ- ਇਹ ਤਾਂ ਮਰ ਕੇ ਬਚਿਆ, ਉਹਦਾ ਵਿਚਾਰਾ ਮਰ ਕੇ ਬਚਿਆ ਬੰਦਾ।
ਤਾਂ ਤੂੰ ਕਿਹੜਾ ਕੋਈ ਮਿਲ ਲਾ।
ਬਾਈ, ਬੱਕਰੀ ਦਿਖਾ ਮਾੜੀ ਜੀ ਯਾਰ।
ਓਏ ਉਰੇ ਆ ਓਏ।
ਤੇਰਾ ਮੇਮਣੀ
ਇਹ ਉਰੇ ਆ, ਪੈਸੇ ਗਿਣ।
ਲੱਗਣਾ।
ਇਹ ਤੋਂ ਮੱਟੀ ਤੋਂ ਗਿਣੇ ਨਹੀਂ ਜਾਂਦੇ, ਆਪਰੇਸ਼ਨ ਹੋਇਆ ਬੰਦੇ ਦਾ, ਡਿੱਗਣਾ ਪਵੇ। ਮਸਾ ਤਾਂ ਬਚਿਆ ਵਿਚਾਰਾ ਇਹ। ਲੈ ਇੱਕ ਦੋ ਲਾਇਓ ਮੁੰਡੇ ਵੀਡੀਓ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਗੱਲ ਨਾ ਕੋੜਦੀ, ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ
ਲਿਆ ਫੜ ਕੇ ਹੁਣ ਦੱਸਦਾ ਕੀ ਆ?
ਤੇਈ,
ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਹੈ ਜੀ।
ਪੱਚੀ, ਛੱਬੀ, ਤੀਹ ਆ ਜੀ।
ਜਾ ਬਈ।
ਚੱਲ ਜੂ ਚੱਲ ਜੂ।
ਚੱਲੂਗਾ, ਚੱਲੂਗਾ, ਚੱਲੂਗਾ।
ਓਏ ਇਹਨੂੰ ਕੀ ਹੁੰਦਾ ਹੈ?
ਚੱਲ ਕੋਈ
ਚਲੋ, ਤੀਹ ਹੋ ਗਿਆ ਜੀ।
ਓਏ ਇਹੋ ਜਿਹੇ ਮਾੜੇ ਮੈਨੂੰ ਦੇ ਦੀ।
ਜ਼ਰੂਰ ਛੱਡਦੀ ਸਾਨੂੰ।
ਜਿੰਨੇ ਹੋਤੀ ਤੇ ਬੱਚੇ ਹੋ ਗਏ।
ਤੀਹ ਹਜ਼ਾਰ ਤੋਂ ਪਿੱਛੇ ਅਗਲੇ ਦਾ ਸੌਦਾ ਥੋੜੀ ਖਰਾਬ ਕਰ।
ਪੂਰਾ ਹੋ ਗਿਆ ਜੀ।
ਬੱਤੀ ਆਪਦਾ ਦੁਬਾਰੇ ਗਿਣਿਆ ਦੇ ਵੀ ਇਹਨੂੰ।
ਬਸ ਠੀਕ ਆ, ਹੁਣ ਤੂੰ ਆਇਆ
ਛੋੜ ਛੜਾ ਹੁਣ।
ਛੋੜ ਛੱਡ ਦੇ, ਖੁਸ਼ ਹੋ ਕੇ।
ਛੋੜ।
ਪਰਚੀ ਕਰਾ ਦੇਣੇ ਗੱਲ।
ਪਰਚੀ ਕਰਾ ਦੂ ਇਹ ਆਪੇ, ਆਪੇ ਕਰਾ ਦੂ
ਪਰਚੀ ਕਰਾ ਸਾਈ ਦੇ ਦੇ ਫਿਰ।
ਹਾਂ ਸਹੀ।
ਸਾਈ।